ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪੁਰਾਣੇ ਸਰਾਣੇ ਦਾ ਜੋ ਕਵਰ ਹੁੰਦਾ ਉਹਦੀ ਇੱਕ ਸਪੈਸ਼ਲ ਵੀਡੀਓ। ਤੇ ਲਓ ਜੀ, ਇਹ ਹੋ ਗਿਆ ਜੀ ਆਪਣਾ ਪੁਰਾਣਾ ਸਰਾਣਾ ਕਵਰ, ਸਰਾਣੇ ਦਾ ਕਵਰ ਹੈ ਇਹ। ਇਹ ਤੋਂ ਇੱਕ ਵਧੀਆ ਤੇ ਅਨੋਖੀ ਚੀਜ਼ ਬਣਾਵਾਂਗੇ। ਕੀ ਚੀਜ਼ ਬਣਾਵਾਂਗੇ ਜੋ ਆਪਣੇ ਮਤਲਬ ਕਿ ਕੰਮ ਆਉਣ ਵਾਲੀ ਚੀਜ਼ ਆ। ਤੇ ਚਲੋ ਸਟਾਰਟ ਕਰਦੇ ਆਪਾਂ। ਇਹ ਹੋ ਗਿਆ ਆਪਣਾ ਸਰਾਣੇ ਦਾ ਕਵਰ, ਠੀਕ ਹੈ ਜੀ। ਹੁਣ ਇਹ ਜਿੱਪ ਵਾਲਾ ਸਰਾਣਾ ਹੈ, ਠੀਕ ਹੈ ਜੀ, ਜਿੱਪ ਲੱਗੀ ਹੋਈ ਹੈ। ਤੇ ਤੇ ਆਪਾਂ ਨੇ ਕੀ ਕਰਨਾ ਜੀ, ਇਹ ਜਿੱਪ ਜਿਹੜੀ ਆਪਣੇ ਖੋਲ ਕੇ ਇਹਦੇ ਵਿੱਚ ਨਾ ਆਪਾਂ ਜਾਂ ਤੁਸੀਂ ਜੇ ਤੁਹਾਡੇ ਲਵੇ ਚੌਰਸ ਕੋਈ ਮੋਮੀ ਕਾਗਜ਼ ਹੈਗਾ ਉਹ ਪਾ ਸਕਦੇ ਹੋ, ਜੇ ਮਤਲਬ ਕਿ ਮੱਕੀ ਦੇ ਆਟੇ ਦੀ ਥੈਲੀ ਆ ਇਹ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਲਓ ਜੀ, ਆਪਾਂ ਨੇ ਜੋ ਮੱਕੀ ਦੇ ਆਟੇ ਦੀ ਖਾਲੀ ਥੈਲੀ ਸੀ ਉਹ ਇਹਦੇ ਵਿੱਚ ਪਾ ਦਿੱਤੀ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹ ਸਰਾਣੇ ਨੂੰ ਇਦਾਂ ਫੋਲਡ ਕਰਕੇ ਨਾ ਇਹਦੇ ਆਹ ਖੁੰਝੇ ਫੜ ਕੇ ਇੱਥੇ ਆਪਾਂ ਸਿਲਾਈ ਲਗਾਵਾਂਗੇ ਚਾਰੇ ਖੁੰਝਿਆਂ 'ਚ। ਲਓ ਜੀ, ਇਦਾਂ ਕਰਕੇ ਆਪਾਂ ਚਾਰੇ ਖੁੰਝਿਆਂ 'ਚ ਸਿਲਾਈ ਲਗਾ ਦਿੱਤੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਖੁੰਝੇ ਨੂੰ ਇਦਾਂ ਇੱਧਰ ਫੋਲਡ ਕਰਕੇ ਇੱਥੇ ਸਿਲਾਈ ਲਗਾ ਦਾਂਗੇ, ਠੀਕ ਹੈ। ਤੇ ਇੱਧਰ ਫੋਲਡ ਕਰਕੇ ਆਪਾਂ ਇੱਧਰ ਸਿਲਾਈ ਲਗਾ ਦਾਂਗੇ ਇਦਾਂ ਕਰਕੇ। ਦੂਜੇ ਪਾਸੇ ਵੀ ਆਪਾਂ ਇਦਾਂ ਹੀ ਕਰਦੇ ਹਾਂ। ਆਪਣਾ ਕਿੰਨਾ ਵਧੀਆ ਆਰਗੇਨਾਈਜ਼ਰ ਬਣ ਕੇ ਰੈਡੀ ਹੋਇਆ। ਤੇ ਇਹਦੇ ਵਿੱਚ ਆਪਾਂ ਬੱਚਿਆਂ ਦੀਆਂ ਜਿਵੇਂ ਸੌਕਸ ਵਗੈਰਾ ਇਦਾਂ ਇਕੱਠੀਆਂ ਕਰਕੇ ਜੋੜਾ ਜੋੜਾ ਬਣਾ ਕੇ ਇਦਾਂ ਕਰਕੇ ਰੱਖ ਸਕਦੇ। ਤੁਹਾਨੂੰ ਰੱਖ ਕੇ ਦਿਖਾਉਂਦੇ ਹਾਂ। ਇਦਾਂ ਜੋੜਾ ਜੋੜਾ ਬਣਾ ਕੇ ਰੱਖ ਸਕਦੇ ਹਾਂ। ਤੇ ਤੁਹਾਨੂੰ ਇਹ ਮੇਰਾ ਛੋਟਾ ਜਿਹਾ ਆਰਗੇਨਾਈਜ਼ਰ ਕਿੱਦਾਂ ਦਾ ਲੱਗਿਆ? ਜਾਂ ਇਹਦੇ ਵਿੱਚ ਤੁਸੀਂ ਬੱਚਿਆਂ ਦੀ ਟੀ-ਸ਼ਰਟਾਂ ਵਗੈਰਾ ਹੁੰਦੀਆਂ ਨੇ ਉਹ ਵੀ ਪਾ ਰੱਖ ਸਕਦੇ ਹੋ ਇਹਦੇ ਵਿੱਚ। ਤੇ ਬਾਕੀ ਦੁਪੱਟੇ ਵਗੈਰਾ ਹੁੰਦੇ ਨੇ ਆਪਣੇ, ਉਹ ਵੀ ਤੈਅ ਲਗਾ ਕੇ ਇਹਦੇ ਵਿੱਚ ਰੱਖ ਸਕਦੇ ਆ। ਤੇ ਆਪਣੀ ਮਤਲਬ ਕਿ ਅਲਮਾਰੀ ਦੇ ਵਿੱਚ ਥੋੜੀ ਸਪੇਸ ਬਣ ਜੂਗੀ ਕੱਪੜੇ ਰੱਖਣ ਲਈ। ਤੇ ਇਦਾਂ ਹੀ ਅਲਮਾਰੀ 'ਚ ਇੱਕ ਪਾਸੇ ਟਿਕ ਜੂਗਾ ਜੀ। ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਜ਼ਰੂਰ ਕਰਿਆ ਕਰੋ, ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।